ਸਵਾਗਤ ਹੈ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਆਪਾਂ Math di class 'ਚ ਗੱਲ ਕਰਾਂਗੇ ਭਿੰਨਾਂ ਦੀ ਘਟਾਓ ਬਾਰੇ। ਇਸ ਤੋਂ ਪਹਿਲਾਂ ਆਪਾਂ ਇੱਕ ਵੀਡੀਓ ਭਿੰਨਾਂ ਦੇ ਜੋੜ ਬਾਰੇ ਕਰ ਚੁੱਕੇ ਹਾਂ। ਜੇਕਰ ਉਹ ਕਲਾਸ ਨਹੀਂ ਵੇਖੀ ਤਾਂ ਉਹ ਵੀ ਜ਼ਰੂਰ ਵੇਖੋ। ਤਾਂ ਭਿੰਨਾਂ ਦੀ ਘਟਾਓ ਕਰਨ ਤੋਂ ਪਹਿਲਾਂ ਆਪਾਂ ਕੁਝ ਰੂਲ ਵੇਖਾਂਗੇ। ਇਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਤੇ ਵੇਖਦੇ ਹਾਂ ਆਪਾਂ ਜੋੜ ਘਟਾਓ ਦੇ ਰੂਲ ਕੀ ਹੁੰਦੇ ਨੇ। ਤੇ ਸਭ ਤੋਂ ਪਹਿਲਾਂ ਜੇਕਰ ਦੋਨੋਂ ਰਕਮਾਂ ਪਲੱਸ ਦੀਆਂ ਹੋਣ ਤਾਂ ਆਪਾਂ ਜੋੜ ਕਰਨਾ ਹੋਵੇ, ਮੰਨ ਲਓ ਦੋਵੇਂ ਭਿੰਨਾਂ ਪਲੱਸ ਦੀਆਂ ਨੇ ਤੇ ਆਪਾਂ ਉਹਨਾਂ ਨੂੰ ਜੋੜ ਕਰਨਾ ਹੈ, ਤਾਂ ਆਪਾਂ ਉਹਨਾਂ ਨੂੰ ਜੋੜ ਕਰਾਂਗੇ ਤੇ ਨਿਸ਼ਾਨ ਪਲੱਸ ਦਾ ਆਵੇਗਾ। ਜਿਸ ਦੇ ਵਿੱਚ ਆਪਾਂ ਪਹਿਲਾਂ ਪਲੱਸ ਦੀ ਭਿੰਨਾਂ ਬਾਰੇ ਗੱਲ ਕਰ ਚੁੱਕੇ ਹਾਂ ਤਾਂ ਉਹਦੇ 'ਚ ਇਹ ਮੈਂ ਰੂਲ ਨਹੀਂ ਦੱਸੇ ਸੀ। ਹੁਣ ਮੈਂ ਤੁਹਾਨੂੰ ਜੇਕਰ ਰਕਮਾਂ ਦੋਵੇਂ ਮਾਈਨਸ ਦੀਆਂ ਹੋਣ ਤੇ ਆਪਾਂ ਭਿੰਨਾਂ ਦਾ ਜੋੜ ਜਾਂ ਘਟਾਓ ਕਰਨਾ ਹੋਵੇ ਤਾਂ ਜੇਕਰ ਦੋਵੇਂ ਰਕਮਾਂ ਜਾਂ ਦੋਵੇਂ ਭਿੰਨਾਂ ਜੋੜ ਦੀਆਂ ਨੇ ਤਾਂ ਜਿਹੜਾ ਆਪਣੇ ਕੋਲ ਜੋੜ ਕੀਤਾ ਜਾਵੇਗਾ ਤੇ ਜਿਹੜਾ ਨਿਸ਼ਾਨ ਆਵੇਗਾ ਉਹ ਪਲੱਸ ਦਾ ਮਾਈਨਸ ਦਾ ਆਵੇਗਾ, ਜੇ ਦੋਵੇਂ ਮਾਈਨਸ ਦੀਆਂ ਨੇ। ਜੇ ਦੋਨੋਂ ਪਲੱਸ ਦੀਆਂ ਨੇ ਤਾਂ ਜੋੜ ਕੀਤਾ ਜਾਵੇ ਤਾਂ ਨਿਸ਼ਾਨ ਪਲੱਸ ਦਾ ਆਵੇਗਾ। ਤੇ ਜਦੋਂ ਉਹਨਾਂ ਦੇ ਵਿੱਚੋਂ ਇੱਕ ਰਕਮ ਜਿਹੜੀ ਹੈ ਪਲੱਸ ਦੀ ਹੈ ਤਾਂ ਇੱਕ ਮਾਈਨਸ ਦੀ ਹੈ, ਦੋਨਾਂ ਦੇ ਵਿੱਚੋਂ ਇੱਕ ਪਲੱਸ ਤੇ ਇੱਕ ਮਾਈਨਸ ਹੋਵੇ, ਇੱਕ ਭਿੰਨ ਪਲੱਸ ਦੀ ਹੈ, ਇੱਕ ਭਿੰਨ ਮਾਈਨਸ ਦੀ ਹੈ, ਜਾਂ ਇੱਕ ਰਕਮ ਪਲੱਸ ਦੀ ਹੈ ਤੇ ਇੱਕ ਰਕਮ ਮਾਈਨਸ ਦੀ ਹੈ, ਤਾਂ ਉਹਨਾਂ ਦੀ ਘਟਾਓ ਕੀਤੀ ਜਾਵੇ ਤਾਂ ਜਿਹੜੀ ਇਹ ਘਟਾਓ ਕੀਤੀ ਜਾਂਦੀ ਹੈ, ਵੱਡੀ ਰਕਮ ਦੇ ਵਿੱਚੋਂ ਛੋਟੀ ਰਕਮ ਘਟਾ ਦਿੱਤੀ ਜਾਂਦੀ ਹੈ ਤੇ ਨਿਸ਼ਾਨ ਜਿਹੜੀ ਵੱਡੀ ਰਕਮ ਦਾ ਨਿਸ਼ਾਨ ਲਗਾਇਆ ਜਾਂਦਾ ਹੈ। ਜੇਕਰ ਪਲੱਸ ਦੀ ਵੱਡੀ ਰਕਮ ਹੈ ਤੇ ਪਲੱਸ ਦਾ ਨਿਸ਼ਾਨ ਲਾਵਾਂਗੇ, ਜੇ ਛੋਟੀ ਰਕਮ ਪਲੱਸ ਦੀ ਹੈ ਮਾਈਨਸ ਦੀ ਹੈ ਤਾਂ ਵੱਡੀ ਰਕਮ ਮਾਈਨਸ ਦੀ ਹੈ ਤੇ ਮਾਈਨਸ ਦਾ ਨਿਸ਼ਾਨ ਲਾਵਾਂਗੇ। ਦੋਨਾਂ ਵਿੱਚੋਂ ਜਿਹੜੀ ਰਕਮ ਵੱਡੀ ਹੋਵੇਗੀ ਉਸ ਦਾ ਨਿਸ਼ਾਨ ਲਾਇਆ ਜਾਵੇਗਾ। ਤਾਂ ਅੱਜ ਆਪਾਂ ਕਰਦੇ ਹਾਂ, ਪਹਿਲਾ ਸਵਾਲ ਕਰਦੇ ਹਾਂ, ਤਾਂ ਫਿਰ ਵੇਖਦੇ ਹਾਂ ਕਿਵੇਂ ਆਪਾਂ ਇਹਦਾ ਹੱਲ ਕਰਨਾ ਹੈ। ਤਾਂ ਸਭ ਤੋਂ ਪਹਿਲਾਂ ਆਪਾਂ ਸਵਾਲ ਵੇਖਦੇ ਹਾਂ। ਮੰਨ ਲਓ ਆਪਣੇ ਕੋਲ ਕੋਈ ਵੀ ਰਕਮ ਹੈ, ਇਹ 15/7 ਮਾਈਨਸ 10/7, ਤਾਂ 10/7, ਤਾਂ ਆਪਾਂ ਇਸ ਦੀ ਘਟਾਓ ਕਰਨੀ ਹੈ, ਵਿੱਚ ਘਟਾਓ ਦਾ ਨਿਸ਼ਾਨ ਹੈ, ਤਾਂ ਆਪਾਂ ਇਸ ਦੀ ਘਟਾਓ ਕਰਾਂਗੇ। ਤਾਂ ਕੀ ਹੋਏਗਾ, ਕਿਉਂਕਿ ਦੋਨਾਂ ਦੇ ਹਰ ਬਰਾਬਰ ਨੇ, ਹਰ ਬਰਾਬਰ ਹੋਣ ਤਾਂ ਹਮੇਸ਼ਾ ਜਿਹੜਾ ਹੈ ਇੱਕ ਹਰ ਲੈ ਲਿਆ ਜਾਂਦਾ ਹੈ। ਤਾਂ ਇਸ ਦੇ ਜੋ ਡਿਨੋਮੀਨੇਟਰ ਬਰਾਬਰ ਨੇ, ਇਸ ਲਈ ਸਾਡੇ ਕੋਲ 7 ਆਏਗਾ। ਤਾਂ ਉੱਪਰ ਜੋ ਵਾਲੀਆਂ ਰਕਮਾਂ ਅਸੀਂ ਸੇਮ ਲਿਖਦੇ ਹਾਂ ਜਿਵੇਂ ਜੋੜ 'ਚ ਕਰਦੇ ਸੀ, ਉੱਪਰ ਵਾਲੀ ਰਕਮਾਂ ਨੂੰ ਕੁਛ ਗੁਣਾ ਜੋੜ ਘਟਾਓ ਕਰਨ ਦੀ ਜ਼ਰੂਰਤ ਨਹੀਂ ਹੈ। ਤਾਂ 15 ਮਾਈਨਸ 10 ਆ ਜਾਏਗਾ ਤੇ 15 ਦੇ ਵਿੱਚੋਂ 10 ਘਟਣਗੇ ਤਾਂ 5/7 ਇਸ ਦਾ ਜਿਹੜਾ ਆਨਸਰ ਆਏਗਾ। ਵੱਡੀ ਰਕਮ ਵਿੱਚੋਂ ਛੋਟੀ ਰਕਮ ਘਟਾਵਾਂਗੇ, 15 ਦੇ ਵਿੱਚੋਂ 10 ਜਾਣਗੇ ਤੇ ਪਲੱਸ ਦੇ 5 ਬਚਣਗੇ, ਤਾਂ 5 ਬਟਾ ਜਿਹੜਾ ਪਲੱਸ ਦਾ 5 ਆਵੇਗਾ। ਵੱਡੀ ਰਕਮ ਵਿੱਚੋਂ ਛੋਟੀ ਰਕਮ ਘਟਾ ਦਿਆਂਗੇ। ਸਵਾਲ ਨੰਬਰ 2 ਕਰਦੇ ਹਾਂ ਆਪਾਂ।
ਮੰਨ ਲਓ ਆਪਣੇ ਕੋਲ 15/7 ਤਿੰਨ ਰਕਮਾਂ ਦਿੱਤੀਆਂ ਹੋਈਆਂ ਨੇ, ਤਾਂ -4/7 ਤਾਂ -5/7। ਆਪਣੇ ਕੋਲ ਤਿੰਨ ਰਕਮਾਂ ਨੇ ਤੇ ਤਿੰਨਾਂ ਰਕਮਾਂ ਦੀ ਆਪਾਂ ਘਟਾਓ ਕਿਵੇਂ ਕਰਾਂਗੇ? ਸੇਮ ਉਸੇ ਤਰ੍ਹਾਂ ਬਟਾ ਇਹਨਾਂ ਦਾ 7 ਤੇ ਸੇਮ ਬਟੇ ਨੇ ਤਿੰਨਾਂ ਦੇ, ਤਾਂ ਆਪਾਂ ਇੱਕ 7 ਲੈ ਲਵਾਂਗੇ। ਉੱਪਰ ਵਾਲੀ ਰਕਮਾਂ ਉਵੇਂ ਲਿਖਾਂਗੇ, 15 -4 -5, ਉੱਪਰ ਵਾਲੀ ਰਕਮਾਂ ਉਵੇਂ ਲਿਖ ਦਿਆਂਗੇ। ਤਾਂ ਇਸ ਤੋਂ ਬਾਅਦ 15, ਤਾਂ ਦੋਵੇਂ ਮਾਈਨਸ ਦੀ ਰਕਮਾਂ 5 ਤੇ 4, ਦੋਵੇਂ ਮਾਈਨਸ ਨੂੰ ਮਾਈਨਸ ਮਾਈਨਸ ਜਿਹੜਾ ਉਹ ਪਲੱਸ ਕਰ ਦੇਣਾ ਤੇ ਨਿਸ਼ਾਨ ਮਾਈਨਸ ਦਾ ਲੈ ਜਾਣਾ, ਤੇ 9 ਮਾਈਨਸ ਦਾ ਆ ਜਾਏਗਾ ਬਟਾ 7। ਤਾਂ ਹੁਣ ਆਪਣੇ ਕੋਲ ਇੱਕ ਪਲੱਸ ਦੀ ਇੱਕ ਮਾਈਨਸ ਦੀ ਆਪਾਂ ਘਟਾਓ ਕਰਾਂਗੇ, ਵੱਡੀ ਵਿੱਚੋਂ ਛੋਟੀ ਘਟਾਵਾਂਗੇ, ਤਾਂ ਵੱਡੀ 'ਚ ਛੋਟੀ ਘਟਾਵਾਂਗੇ, 15 ਦੇ ਵਿੱਚੋਂ 9 ਘਟਾਵਾਂਗੇ ਤਾਂ 6 ਬਚਣਗੇ। ਤਾਂ 6 ਜਿਹੜੇ ਨੇ, ਵੱਡੀ ਰਕਮ 15 ਹੈ, 15 ਦੇ ਅੱਗੇ ਪਲੱਸ ਦਾ ਨਿਸ਼ਾਨ ਹੈ, ਇਸ ਲਈ ਆਪਣੇ ਕੋਲ ਪਲੱਸ ਦਾ ਆਏਗਾ। 6/7 ਸਾਡਾ ਜਿਹੜਾ ਆਨਸਰ ਹੋਏਗਾ। ਤਾਂ ਇੱਕ ਹੋਰ ਆਪਾਂ ਸਵਾਲ ਕਰਦੇ ਹਾਂ ਇਹਦੇ ਨਾਲ ਦਾ। ਜੇਕਰ ਆਪਣੇ ਕੋਲ 3/7 -5/7 ਤਾਂ ਕੀ ਹੋਏਗਾ? ਡਿਨੋਮੀਨੇਟਰ ਇਸ ਦਾ ਵੀ ਬਰਾਬਰ ਹੈ। 5 ਦੀ ਜਗ੍ਹਾ ਤੇ, 7 ਦੀ ਜਗ੍ਹਾ ਤੇ ਕੁਝ ਹੋਰ ਵੀ ਲੈ ਸਕਦੇ ਹਾਂ ਆਪਾਂ, ਬਦਲ ਦਿੰਦੇ ਹਾਂ। ਇੱਥੇ ਮੰਨ ਲਓ ਆਪਾਂ 4 ਲਾ ਲਿਆ, ਤਾਂ ਸਾਡੇ ਕੋਲ 4 ਆ ਜਾਏਗਾ। ਉੱਪਰ ਆਪਣੇ ਕੋਲ ਸੇਮ ਹੋਵੇ ਆਏਗਾ 3 ਮਾਈਨਸ 5, ਵੱਡੀ ਵਿੱਚ ਰਕਮ ਵਿੱਚ ਛੋਟੀ ਘਟਾਵਾਂਗੇ, 5 ਚੋਂ 3 ਜਾਣਗੇ ਤਾਂ ਬਚਣਗੇ 2 ਤੇ 2/4। ਜਿਹੜਾ 2 ਬਚਿਆ ਸਾਡੇ ਕੋਲ, ਵੱਡੀ ਰਕਮ ਵਿੱਚੋਂ ਛੋਟੀ ਰਕਮ ਘਟਾ ਕੇ, ਤਾਂ ਜਿਹੜਾ ਮਾਈਨਸ ਦਾ 5 ਸੀ, ਇਸ ਲਈ ਵੱਡੀ ਰਕਮ ਮਾਈਨਸ ਦੀ ਮਾਈਨਸ ਦਾ ਨਿਸ਼ਾਨ ਆਵੇਗਾ। ਜੇਕਰ ਕਟਿੰਦੇ ਹੋਣ ਤਾਂ ਕੱਟ ਵੀ ਸਕਦੇ ਹਾਂ, 1 ਤੇ 2 ਦੇ ਪਹਾੜੇ ਵਿੱਚ ਕੱਟ ਕੇ ਆਪਾਂ -1/2 ਜਿਹੜਾ ਇਹਦਾ ਆਨਸਰ ਹੋਏਗਾ। ਅੱਗੇ ਆਪਾਂ ਕਰਦੇ ਹਾਂ, ਜੇਕਰ ਡਿਨੋਮੀਨੇਟਰ ਬਰਾਬਰ ਨਾ ਹੋਣ ਤਾਂ ਫਿਰ ਕਿਵੇਂ ਜੋੜ ਕੀਤਾ ਜਾਂਦਾ, ਉਹ ਘਟਾਓ ਕਿਵੇਂ ਕੀਤੀ ਜਾਂਦੀ ਹੈ। ਕੱਲ੍ਹ ਆਪਾਂ ਕੀਤਾ ਸੀ ਜੋੜ, ਅੱਜ ਆਪਾਂ ਘਟਾਓ ਕਰ ਰਹੇ ਹਾਂ। ਤਾਂ ਫਿਰ ਆਪਾਂ ਘਟਾਓ ਦੀ ਗੱਲ ਕਰਦੇ ਹਾਂ ਜੇਕਰ ਡਿਨੋਮੀਨੇਟਰ ਬਰਾਬਰ ਨਾ ਹੋਣ ਤਾਂ, ਜਿਵੇਂ 5/3 ਮਾਈਨਸ 15/7, ਤਾਂ ਹੁਣ ਦੋਵੇਂ ਜਿਹੜੇ ਨੇ 7 ਤੇ 3 ਦਾ ਅਸੀਂ LCM ਲਵਾਂਗੇ, ਤਾਂ ਇਹ ਦੋਨੋਂ ਕਿਸੇ ਵੀ ਟੇਬਲ ਵਿੱਚ ਨਹੀਂ ਜਾਂਦੇ, ਦੋਵੇਂ ਜਿਹੜੇ ਪ੍ਰਾਈਮ ਨੰਬਰ ਨੇ, ਤਾਂ ਇਸ ਲਈ ਜਿਹੜੇ ਨੇ 7 ਤੀਆ 21 ਜਿਹੜਾ ਦਾ LCM ਆਏਗਾ। ਤਾਂ 21 ਨੂੰ ਭਾਗ ਕਰਾਂਗੇ 3 ਨਾਲ, 7 ਆਵੇਗਾ, ਤਾਂ 7 ਨੂੰ ਗੁਣਾ ਕਰਾਂਗੇ 5 ਨਾਲ, 7 5 35 ਆਏਗਾ। ਮਾਈਨਸ ਕਰਾਂਗੇ, 21 ਨੂੰ ਭਾਗ ਕਰਾਂਗੇ 7 ਨਾਲ, 3 ਆਏਗਾ, ਤਾਂ 3 ਨੂੰ ਗੁਣਾ ਕਰਾਂਗੇ 15 ਨਾਲ, ਤਾਂ 15 ਤੀਆ 45 ਆਏਗਾ। ਤੇ 35 ਦੇ ਵਿੱਚੋਂ 45 ਘੱਟ ਜਾਣਗੇ, ਕਿਉਂਕਿ ਇੱਕ ਰਕਮ ਪਲੱਸ ਦੀ, ਇੱਕ ਰਕਮ ਮਾਈਨਸ ਦੀ, ਤਾਂ ਘਟਾਓ ਕੀਤੀ ਜਾਂਦੀ ਹੈ। 35 'ਚ 45 ਜਾਣਗੇ ਤਾਂ ਸਾਡੇ ਕੋਲ 10 ਬਚੇਗਾ, 10/21। ਤਾਂ ਵੱਡੀ ਰਕਮ ਦਾ ਨਿਸ਼ਾਨ ਲਾਵਾਂਗੇ ਤੇ ਵੱਡੀ ਰਕਮ 45 ਹੈ ਤੇ 45 ਦੇ ਅੱਗੇ ਮਾਈਨਸ ਦਾ ਨਿਸ਼ਾਨ ਹੈ, ਤੇ ਮਾਈਨਸ ਦਾ 10/21 ਸਾਡਾ ਜਿਹੜਾ ਆਨਸਰ ਆਏਗਾ। ਅੱਗੇ ਪੰਜਵਾਂ ਸਵਾਲ ਆਪਾਂ ਕਰਦੇ ਹਾਂ। ਤੇ 7/5 ਮਾਈਨਸ 3/10, ਇਹਦੀ ਆਪਾਂ ਘਟਾਓ ਕਰਦੇ ਹਾਂ। ਤਾਂ ਇਸ ਦਾ ਅਸੀਂ LCM ਲਵਾਂਗੇ, 10 ਤੇ 5 ਦਾ LCM ਆਏਗਾ ਸਾਡੇ ਕੋਲ 10। ਜੇ LCM ਕਰਨਾ ਨਹੀਂ ਆਉਂਦਾ ਤਾਂ LCM ਦੀ ਆਪਣੀ ਵੀਡੀਓ ਬਣੀ ਹੋਈ ਹੈ, ਉਹ ਤੁਸੀਂ ਵੇਖ ਲਓ, ਤਾਂ LCM ਕਰਨਾ ਜ਼ਰੂਰ ਸਿੱਖੋ। ਤਾਂ ਹੁਣ 10 ਨੂੰ ਭਾਗ ਕਰਾਂਗੇ 5 ਨਾਲ ਤਾਂ 2 ਆਏਗਾ, ਤਾਂ 2 ਨੂੰ ਗੁਣਾ ਕਰਾਂਗੇ 7 ਨਾਲ ਤੇ 7 ਦੂਣੀ 14 ਆਏਗਾ। 10 ਨੂੰ ਭਾਗ ਕਰਾਂਗੇ 10 ਨਾਲ ਤਾਂ 1 ਆਏਗਾ, ਤੇ 1 ਨੂੰ ਗੁਣਾ ਕਰਾਂਗੇ 3 ਨਾਲ, 3 ਏਕਮ 3। 14 ਦੇ ਵਿੱਚੋਂ 3 ਜਾਣਗੇ, ਇੱਕ ਪਲੱਸ ਦੀ ਇੱਕ ਮਾਈਨਸ ਦੀ ਘਟਾਓ ਹੋਏਗੀ ਤਾਂ 11 ਆਏਗਾ। ਤਾਂ ਵੱਡੀ ਰਕਮ 14 ਹੈ ਪਲੱਸ ਦੀ, ਇਸ ਲਈ 11 ਜਿਹੜਾ ਹੈ ਪਲੱਸ ਦਾ ਆਏਗਾ। 11/10 ਸਾਡੇ ਕੋਲ ਆਨਸਰ ਆ ਜਾਏਗਾ। ਅੱਗੇ ਆਪਾਂ ਸਵਾਲ ਨੰਬਰ 6 ਕਰਦੇ ਹਾਂ। ਮੰਨ ਲਓ ਆਪਣੇ ਕੋਲ 16/7 ਮਾਈਨਸ 5/14 ਮਾਈਨਸ 9/10, ਤਾਂ ਇਹਦਾ LCM ਲਵਾਂਗੇ, 7, 14 ਤੇ 10 ਦਾ। 2 ਤੇ ਜਾਏਗਾ, 7 ਏਕਮ 7, 2 ਦੇ ਪਹਾੜੇ ਵਿੱਚ ਨਹੀਂ ਜਾਂਦਾ, 7 ਦੂਣੀ 7 ਦੂਣੀ 14, 2 ਦੇ ਪਹਾੜੇ 'ਚ 7 ਤੇ ਆਏਗਾ ਤੇ 5 ਦੂਣੀ 10। ਫਿਰ 7 ਤੇ ਕਰਾਂਗੇ, 7 ਏਕਮ 7, 7 ਏਕਮ 7 ਤੇ 5 ਦਾ 5 ਆਏਗਾ। ਤੇ ਫਿਰ ਅਸੀਂ 5 ਤੇ ਕਰਾਂਗੇ, 5 ਏਕਮ 5, 5 ਤੇ ਸਾਰੇ 1 ਆ ਜਾਣਗੇ, ਤੇ ਇਹਨਾਂ ਨੂੰ ਗੁਣਾ ਕਰਾਂਗੇ, 2 ਗੁਣਾ 7 ਗੁਣਾ 5, ਤਾਂ ਸਾਡੇ ਕੋਲ ਆਏਗਾ 70।
70 ਨੂੰ LCM ਆ ਜਾਏਗਾ, ਤਾਂ 70 ਨੂੰ ਭਾਗ ਕਰਾਂਗੇ 7 ਨਾਲ, 7 ਆਵੇਗਾ ਤੇ 7 ਨੂੰ ਗੁਣਾ ਕਰਾਂਗੇ 16 ਨਾਲ ਤਾਂ 160 ਆ ਜਾਏਗਾ। ਮਾਈਨਸ 70 ਨੂੰ ਭਾਗ ਕਰਾਂਗੇ 14 ਨਾਲ ਤਾਂ 14 5 70, 5 ਆਏਗਾ ਤੇ 5 ਨੂੰ ਗੁਣਾ ਕਰਾਂਗੇ 5 ਨਾਲ ਤਾਂ ਸਾਡੇ ਕੋਲ 25 ਆਏਗਾ। ਤਾਂ ਉਸ ਤੋਂ ਅੱਗੇ 70 ਨੂੰ ਭਾਗ ਕਰਾਂਗੇ 10 ਨਾਲ ਤਾਂ 7 ਆਏਗਾ ਤੇ 7 ਨੂੰ ਭਾਗ ਕਰਾਂਗੇ, ਗੁਣਾ ਕਰਾਂਗੇ 9 ਨਾਲ, 9 ਸਤਾ 63। ਤਾਂ ਉਸ ਤੋਂ ਬਾਅਦ ਅਸੀਂ 160 ਪਲੱਸ ਦਾ ਹੈ, 25 ਤੇ 63 ਮਾਈਨਸ ਦੀਆਂ ਨੇ, ਤੇ ਇਹਨਾਂ ਨੂੰ ਜੋੜ ਕਰ ਦਿਆਂਗੇ ਤੇ ਸਾਡੇ ਕੋਲ 68 ਆਵੇਗਾ, 68/70। ਤਾਂ 160 ਦੇ ਚੋਂ 68 ਘਟਾਵਾਂਗੇ ਤੇ 92, ਤੇ 92/70 ਇਹ ਸਾਡਾ ਆਨਸਰ ਹੋਏਗਾ। ਇਹ ਸੀ ਅੱਜ ਦੀ ਵੀਡੀਓ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰ ਦਿਓ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਬਟਨ ਨੂੰ ਵੀ ਪ੍ਰੈਸ ਕਰ ਲਓ। ਅੱਜ ਦੀ ਵੀਡੀਓ ਵੇਖਣ ਲਈ ਧੰਨਵਾਦ।